ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਤੇ ਗਿਆਨੀ ਰਘਬੀਰ ਸਿੰਘ ਨੇ ਇਤਰਾਜ਼ ਜਤਾਇਆ। ਉਹਨਾਂ ਕਿਹਾ ਹੈ ਕਿ ਗੁਰੂ ਰਾਮਦਾਸ ਜੀ ਦੇ ਦਰ ਤੋਂ ਵੱਡਾ ਕੋਈ ਦਰ ਨਹੀਂ ਹੈ। ਗੁਰੂ ਦੀ ਦਰ ਤੇ ਛੱਡ ਕੇ ਕਿਸੇ ਹੋਰ ਦੀ ਚਾਕਰੀ ਕਰਨਾ ਸਹੀ ਨਹੀਂ ਹੈ। ਗਿਆਨੀ ਰਘਬੀਰ ਸਿੰਘ ਨੇ ਕਿਹਾ ਹੈ ਕਿ ਇਸ ਦਰ ਨੂੰ ਛੱਡ ਕੇ ਸਿਆਸਤ ਦੇ ਵਿੱਚ ਜਾਣ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਗੁਰੂ ਦੀ ਸੇਵਾ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ ਹੈ।
ਕੋਈ ਮੈਨੂੰ ਕਹੇਗਾ ਤੇ ਮੈਂ ਇਹ ਕਹਾਂਗਾ ਕਿ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਜਿਸ ਥਾਂ ਤੇ ਆ ਕੇ ਰਾਜੇ, ਮਹਾਰਾਜੇ, ਸ਼ਾਹ, ਪਾਤਸ਼ਾਹ, ਉਮਰਾਵ, ਸਿਕਦਾਰ, ਚੌਧਰੀ, ਸ਼ਾਹੂਕਾਰ ਜਿੰਨੇ ਵੀ ਨੇ, ਜੋ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਝੁਕਦੇ ਨੇ, ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਚਾਕਰੀ ਜੇ ਕੋਈ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ। ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਗੁਰੂ ਰਾਮਦਾਸ ਦੇ ਦਰ ਤੋਂ ਵੱਡਾ ਹੋਰ ਕੋਈ ਦਰ ਨਹੀਂ ਹੈ। ਮੈਂ ਗੁਰੂ ਰਾਮਦਾਸ ਦੇ ਦਰ ਦਾ ਸੇਵਾਦਾਰ ਹਾਂ ਔਰ ਬਾਬਾ ਬੁੱਢਾ ਸਾਹਿਬ ਦੀ ਗੱਦੀ ਦਾ ਸੇਵਾਦਾਰ ਹਾਂ। ਇਹ ਤੋਂ ਵੱਡੀ ਸੇਵਾ ਜਹਾਨ ਦੇ ਵਿੱਚ ਕੀ ਖੰਡਾਂ ਬ੍ਰਹਮੰਡਾਂ ਦੇ ਵਿੱਚ ਕਿਤੇ ਵੀ ਇਹ ਤੋਂ ਵੱਡੀ ਨਾ ਕੋਈ ਸਥਾਨ ਹੈ ਤੇ ਨਾ ਕੋਈ ਇਹ ਤੋਂ ਵੱਡੀ ਸੇਵਾ ਹੈ। ਤੇ ਐਸੀ ਸੇਵਾ ਛੱਡ ਕੇ ਜੋ ਕੋਈ ਸਿਆਸਤ ਹੈ ਉਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ AI ਨਾਲ ਬਣੀ ਵੀਡੀਓ ਨੂੰ ਸਾਬਕਾ ਜਥੇਦਾਰ ਰਘਬੀਰ ਸਿੰਘ ਨੇ ਮੰਦਭਾਗਾ ਦੱਸਿਆ। ਉਹਨਾਂ ਕਿਹਾ ਹੈ ਕਿ ਇਸ ਬਾਬਤ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਜਲਦ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸੰਗਤਾਂ ਨੂੰ ਵੀ ਧਿਆਨ ਰੱਖਣ ਦੀ ਅਪੀਲ ਕੀਤੀ ਹੈ ਕਿ ਅੱਗੇ ਤੋਂ ਅਜਿਹੇ ਵੀਡੀਓ ਵਾਇਰਲ ਨਾ ਕੀਤੀ ਜਾਵੇ। ਦਿੱਲੀ 'ਚ ਗੁਰਸਿੱਖ ਸਰਪੰਚ ਦੇ ਕਕਾਰਾਂ ਦੇ ਇਤਰਾਜ਼ ਦੇ ਮਾਮਲੇ ਦੇ ਵਿੱਚ ਬੀਜੇਪੀ ਲੀਡਰ ਆਰਪੀ ਸਿੰਘ ਨੇ ਨੋਟਿਸ ਲਿਆ। ਆਰਪੀ ਸਿੰਘ ਨੇ ਖੁਦ ਦਿੱਲੀ ਪੁਲਿਸ ਦੇ ਜੁਆਇੰਟ ਸੀਪੀ ਸੈਂਟਰਲ ਰੇਂਜ ਦੇ ਨਾਲ ਮੁਲਾਕਾਤ ਕਰਕੇ ਮੁੱਦਾ ਚੁੱਕਿਆ। ਜ਼ਿਕਰਯੋਗ ਹੈ ਕਿ ਨਾਭਾ ਦੇ ਪਿੰਡ ਕਲਸਣਾ ਦੇ ਸਰਪੰਚ ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਸੀ, ਪਰ ਸਾਹਿਬ ਦੇ ਕਾਰਨ ਉਹਨਾਂ ਨੂੰ ਐਂਟਰੀ ਨਹੀਂ ਮਿਲ ਸਕੀ ਤੇ ਉਹਨਾਂ ਨੂੰ ਸ਼ਾਮਲ ਹੋਏ ਬਿਨਾਂ ਹੀ ਵਾਪਸ ਪਰਤਣਾ ਪਿਆ।
मैंने तुरंत फिर मधुर वर्मा, जो कि जॉइंट सीपी सेंट्रल रेंज के पड़ते हैं, जिनके तत्वाधान में लाल किला आता है पुलिसिंग के मामले में, उनसे बात करी। उनसे कहा कि मैं मिलना चाहता हूँ। उन्होंने आज का दिन हमको मुझे बुलाया था और उनको मैंने एक चिट्ठी दी। ये चिट्ठी है जो मैंने उनको एक चिट्ठी दी, फॉर्मल चिट्ठी, जिसमें मैंने उनको ऐसे ही एक मामला जो राजस्थान का था, जिसमें Balwant Singh versus state of Rajasthan 2006 का मामला था, उसका हवाला भी दिया और ये भी कहा कि इस प्रकार की कार्रवाई नहीं होनी चाहिए, इस प्रकार का मामला आगे से ना हो, इसकी भी चिंता करें और इस पर जो उचित कार्रवाई महकमे की बनती है वह करें और एक मैसेज भी दें। मधुर वर्मा जी ने सिर्फ इतना ही नहीं मान्य किया कि ये करेंगे, उन्होंने ध्यान सिंह जी से वीडियो कॉल भी करी मेरे सामने और वीडियो कॉल कर कर उनसे खेद प्रकट किया, क्षमा मांगी, कहा कि ये गलती है कहीं ना कहीं हमारे महकमे की।
ਸੁਪਰੀਮ ਕੋਰਟ ਨੇ 1158 ਸਹਾਇਕ ਪ੍ਰੋਫੈਸਰਾਂ ਨੂੰ ਵੱਡੀ ਰਾਹਤ ਦਿੱਤੀ ਹੈ। ਨਵੀਂ ਭਰਤੀ ਹੋਣ ਤੱਕ ਸਰਕਾਰੀ ਕਾਲਜਾਂ 'ਚ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨਸ ਦੀਆਂ ਸੇਵਾਵਾਂ ਜਾਰੀ ਰਹਿਣਗੀਆਂ। ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਤੇ ਇਹਨਾਂ ਅਧਿਆਪਕਾਂ ਦੀਆਂ ਸੇਵਾਵਾਂ ਜਾਰੀ ਰੱਖਣ ਦੀ ਇਜਾਜ਼ਤ ਮੰਗੀ ਸੀ। ਦੱਸ ਦਈਏ ਕਿ ਸੁਪਰੀਮ ਕੋਰਟ ਨੇ 2023 ਦੇ ਵਿੱਚ ਹੋਈਆਂ ਭਰਤੀਆਂ ਨੂੰ ਵੀ ਰੱਦ ਕੀਤਾ ਸੀ। ਟਾਂਡਾ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਨੇ ਆਪਣੇ ਘਰ ਛੱਡਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਅਬਦੁੱਲਾਪੁਰ ਪਿੰਡ ਦੇ ਲੋਕ ਪਿਛਲੇ ਕਰੀਬ 10 ਦਿਨਾਂ ਤੋਂ ਇਬਰਾਹਿਮਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਨ ਲੈਣ ਦੇ ਲਈ ਮਜਬੂਰ ਨੇ। ਉਹਨਾਂ ਦੇ ਲਈ ਲੰਗਰ ਅਤੇ ਰਹਿਣ ਦੇ ਲਈ ਥਾਂ ਦਾ ਪੂਰਾ ਇੰਤਜ਼ਾਮ ਕੀਤਾ ਗਿਆ। ਸੰਗਤ ਦੇ ਵੱਲੋਂ ਲਗਾਤਾਰ ਰਾਸ਼ਨ, ਦਵਾਈਆਂ ਅਤੇ ਹੋਰ ਜ਼ਰੂਰੀ ਸਮਾਨ ਲਿਆ ਕੇ ਪਹੁੰਚਾਇਆ ਜਾ ਰਿਹਾ ਹੈ ਤਾਂ ਜੋ ਕਿਸੇ ਵੀ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ। ਸਥਿਤੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਗੁਰਦੁਆਰੇ ਦੇ ਵਿੱਚ ਹੀ ਮੈਡੀਕਲ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ।
ਹੋ ਗਏ 10 ਕੁ ਦਿਨ ਹੋ ਗਏ ਚਲੇ।
ਕਿੰਨੇ ਦਿਨ?
10 ਕੁ ਦਿਨ ਹੋ ਚੱਲੇ ਜੀ ਇੱਥੇ।
ਇੱਥੇ ਬੈਠਿਆਂ ਨੂੰ?
ਹਾਂਜੀ ਹਾਂਜੀ।
ਉਦੋਂ ਤੋਂ ਪਾਣੀ ਭਰਿਆ ਹੋਇਆ ਉੱਥੇ?
ਹਾਂਜੀ, ਬਹੁਤ ਪਾਣੀ ਭਰਿਆ ਹੋਇਆ ਜੀ ਤੇ ਘਰਾਂ ਦੇ ਚਾਰ ਚੁਫੇਰੇ, ਪਿੰਡ ਦੇ ਚਾਰ ਚੁਫੇਰੇ ਸਾਰੇ ਪਾਣੀ ਪਾਣੀ।
ਤੇ ਫਿਰ ਉੱਥੇ ਪਿੰਡ ਦੇ ਵਿੱਚ ਥੋੜੇ ਬਹੁਤੇ ਬੰਦੇ ਹੈਗੇ ਆ?
ਹਾਂਜੀ, ਹੈਗੇ ਆ ਜੀ, ਉਹੀ ਆ ਜਿਹੜੇ ਰਖਵਾਲੀ ਲਈ ਉੱਥੇ ਰੱਖੇ ਦੇ ਬੰਦੇ ਜਿਹੜੇ ਵੀ ਕੋਈ ਸਮਾਨ ਸਮੂਨ ਨਾ ਕੋਈ, ਤੁਹਾਨੂੰ ਪਤਾ ਹੀ ਹੈ, ਕੋਈ ਸਮਾਨ ਆ ਕੋਈ ਲੈਣਾ ਜਾਈਏ ਬੰਦੇ।
ਹਾਂ।
ਅੰਮ੍ਰਿਤਸਰ ਦੇ ਪਿੰਡ ਖਾਨਕੋਟ ਸਦਰਾਵਾਲਾ ਦੇ ਵਿੱਚ ਗੰਦਾ ਪਾਣੀ ਪੀਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਅਜੇ ਵੀ 25 ਹੋਰ ਲੋਕ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਸਿਹਤ ਵਿਭਾਗ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਘਰਾਂ ਦੇ ਵਿੱਚ ਆ ਰਹੇ ਪਾਣੀ ਦੇ ਸੈਂਪਲ ਲਏ ਤੇ ਨਾਲ ਹੀ ਪਿੰਡ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਰਿਪੋਰਟ ਆਉਣ ਤੱਕ ਪਾਣੀ ਨੂੰ ਉਬਾਲ ਕੇ ਹੀ ਪੀਆ ਜਾਵੇ, ਤਾਂ ਜੋ ਉਧਰ ਸਥਾਨਕ ਲੋਕਾਂ ਦੇ ਮੁਤਾਬਕ ਉਹਨਾਂ ਨੇ ਪਹਿਲਾਂ ਵੀ ਕਈ ਵਾਰ ਪ੍ਰਸ਼ਾਸਨ ਦੇ ਕੋਲ ਸ਼ਿਕਾਇਤ ਦਿੱਤੀ ਹੈ, ਪਰ ਕਦੇ ਵੀ ਇਸ ਮਾਮਲੇ ਦਾ ਹੱਲ ਨਹੀਂ ਹੋਇਆ।
ਡਾਇਰੀਆ ਕਰਕੇ ਕੋਈ ਡੈਥਸ ਹੋਈਆਂ, ਤਿੰਨ ਡੈਥਸ ਹੋਈਆਂ। ਅਸੀਂ ਆ ਗਏ ਹਾਂ, ਮੇਰੀ ਸਾਰੀ ਟੀਮ ਪਹੁੰਚ ਗਈ ਹੈ ਤੇ ਇਹਨਾਂ ਦੇ ਚਾਚਾ ਜੀ ਦੀ ਡੈਥ ਹੋਈ ਹੈ। ਇਹ ਕਹਿੰਦੇ ਕਿ ਪਰਸੋਂ ਹੋਈ ਹੈ ਡੈਥ?
ਹਾਂਜੀ, 15 ਤਰੀਕ ਨੂੰ।
ਹਾਂ, 15 ਤਰੀਕ ਨੂੰ ਡੈਥ ਹੋਈ ਹੈ ਉਹਨਾਂ ਦੀ ਤੇ ਦੋ ਬੰਦਿਆਂ ਦੀ ਡੈਥ ਹੋਈ ਹੈ ਜਿਨ੍ਹਾਂ ਦੀ ਕਿ ਲੂਜ਼ ਮੋਸ਼ਨ, ਵੋਮਿਟਿੰਗ ਕਰਕੇ ਡੈਥ ਹੋਈ ਹੈ। ਬਾਕੀ ਦੇ ਇਹਨਾਂ ਨੇ ਦੱਸਿਆ ਕਿ ਇੱਥੇ ਹਸਪੀਟਲ ਦਾਖਲ ਹੈ।
ਸਾਡੇ ਪਿੰਡ ਜਿਹੜਾ ਵਾਟਰ ਸਪਲਾਈ ਪਾਣੀ ਆ, ਉਹ ਆ ਰਿਹਾ ਆ ਅਤੇ ਉਹ ਸੀਵਰੇਜ ਦੇ ਨਾਲ, ਬਾਰਿਸ਼ ਦੇ ਪਾਣੀ ਨਾਲ ਮਿਕਸ ਹੋ ਰਿਹਾ, ਪਾਈਪ ਲੀਕ ਹੋ ਰਿਹਾ ਆ, ਗੰਦਾ ਪਾਣੀ ਆ ਰਿਹਾ। ਗੰਦਾ ਪਾਣੀ ਪੀ ਪੀ ਕੇ ਅਤੇ ਮਤਲਬ ਸਾਡੇ ਪਿੰਡ ਦੇ ਲੋਕ ਕੁਛ ਮੌਤ ਦੇ ਘਾਟ ਉਤਰ ਗਏ ਆ ਅਤੇ ਕੁਝ ਜਿਹੜੇ ਆ ਦਸਤ ਆਉਣ ਡਏ ਆ, ਉਲਟੀਆਂ ਆਉਣ ਡੀਆਂ, ਮੰਦਾ ਹਾਲ ਹੈ, ਤਾਂ ਹਸਪਤਾਲਾਂ ਦੇ ਵਿੱਚ ਦਾਖਲ ਆ।
ਕਿੰਨੀਆਂ ਮੌਤਾਂ ਹੋ ਗਈਆਂ?
ਤਿੰਨ ਮੌਤਾਂ ਹੋ ਗਈਆਂ ਜੀ।
ਪਟਿਆਲਾ ਚ ਐਨਆਈਐਸ ਚੌਂਕ ਨੇੜੇ ਨਿਹੰਗ ਜਥੇਬੰਦੀਆਂ ਨੇ ਵੱਡਾ ਇਕੱਠ ਕਰਕੇ ਪ੍ਰਦਰਸ਼ਨ ਕੀਤਾ। ਦਰਅਸਲ ਸਿੱਖ ਜਥੇਬੰਦੀਆਂ ਨਗਰ ਨਿਗਮ ਦੁਆਰਾ ਗੁਰੂ ਘਰ ਦੀ ਕੰਧ ਬਣਾਉਣ ਦਾ ਵਿਰੋਧ ਕਰ ਰਹੀਆਂ ਸਨ। ਨਗਰ ਨਿਗਮ ਤੇ ਨਿਸ਼ਾਨ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦੇ ਵੀ ਇਲਜ਼ਾਮ ਲੱਗੇ ਨੇ। ਮੌਕੇ ਤੇ ਪਹੁੰਚੀ ਪੁਲਿਸ ਨੇ ਨਿਹੰਗਾਂ ਨੂੰ ਕਾਰਵਾਈ ਦਾ ਭਰੋਸਾ ਦਿੱਤਾ ਤੇ ਸਮਝਾ ਕੇ ਧਰਨਾ ਚੁਕਵਾਇਆ।
ਪਟਵਾਰੀ ਸੀਗਾ ਰਿਟਾਇਰ ਹੋ
ਨਾ ਕਮਿਸ਼ਨਰ ਵੱਲੋਂ ਨਾ ਜੀ ਇਹਨਾਂ ਨੂੰ ਅਨਪੜ੍ਹ ਦੱਸ ਕੇ ਟੀਚਰ ਕਰੀ ਗਈ ਹੈ, ਮਜ਼ਾਕ ਉਡਾਇਆ ਗਿਆ ਇਹਨਾਂ ਦਾ।
ਆਈ ਗਏ ਜੀ ਪੰਜ ਬੰਦੇ ਸੀਗੇ, ਪੰਜ ਬੰਦੇ ਜਾਣ ਦਿੱਤੇ ਅੰਦਰ। ਪੰਜ ਬੰਦੇ ਪਹਿਲਾਂ ਤਾਂ ਉਰੇ ਬੋਲ ਕੇ ਗਿਆ ਜਿਹੜਾ ਪਟਵਾਰੀ ਸੀਗਾ ਰਿਟਾਇਰ ਹੋ, ਉਹਨੇ ਉਰੇ ਜਿਹੜਾ ਬੋਲਿਆ ਉਹਦੇ ਨਾਲ ਮਾੜੀ ਮਾੜੀ ਤੂੰ ਤੂੰ ਮੈਂ ਮੈਂ ਹੋਈ, ਉਹਨੂੰ ਸਮਝਾਇਆ।
ਅੱਛਾ, ਕੀ ਬੋਲਿਆ ਜੀ ਹੋਰ?
ਉਹ ਕਹਿੰਦਾ 50 ਢਾਈ।
ਗੁਰਦਾਸਪੁਰ ਦੇ ਨੌਜਵਾਨ ਦੀ ਕੁਵੈਤ ਦੇ ਵਿੱਚ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਮਨਜੀਤ ਸਿੰਘ ਪਿੰਡ ਚੱਕ ਆਲੀਆ ਦਾ ਰਹਿਣ ਵਾਲਾ ਸੀ ਤੇ ਕਰੀਬ 1 ਸਾਲ ਪਹਿਲਾਂ ਹੀ ਕੁਵੈਤ ਗਿਆ ਸੀ। ਮਨਜੀਤ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਸੀ। ਪਿਤਾ ਨੇ ਦੱਸਿਆ ਹੈ ਕਿ ਮਨਜੀਤ ਦੇ ਨਾਲ ਇੱਕ ਦਿਨ ਪਹਿਲਾਂ ਹੀ ਫੋਨ ਤੇ ਗੱਲ ਹੋਈ ਸੀ ਤੇ ਉਸਨੇ ਸ਼ਿਕਾਇਤ ਕੀਤੀ ਸੀ ਕਿ ਜੋ ਉਸਨੂੰ ਖਾਧਾ ਹਜ਼ਮ ਨਹੀਂ ਹੋ ਰਿਹਾ, ਤੇ ਸਵੇਰੇ ਮਨਜੀਤ ਦੇ ਦੋਸਤ ਨੇ ਉਸਦੀ ਮੌਤ ਦੀ ਖਬਰ ਦੇ ਦਿੱਤੀ। ਪਰਿਵਾਰਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਕੁਵੈਤ ਦੇ ਵਿੱਚ ਤੇ 2 ਕੁ ਮਹੀਨੇ ਹੋਇਆ ਗਿਆ ਤੇ ਆਪਣਾ ਵੀਰਵਾਰ ਸਵੇਰੇ 5:30 ਫੋਨ ਆਇਆ ਤੇ ਡੈਥ ਹੋ ਗਈ। ਉਹਦੇ ਬਾਅਦ ਦੇ ਵਿੱਚ ਕੋਈ ਪਤਾ ਨਹੀਂ ਕਿੱਦਾਂ ਡੈਥ ਹੋਈ ਹੈ, ਕਿੱਦਾਂ ਨਹੀਂ ਹੋਈ। ਨਾ ਅਜੇ ਤੱਕ ਉਹ ਪਤਾ ਲੱਗਾ ਕਿ।
ਸਾਰੀ ਰਾਤ ਉਹਨਾਂ ਨੂੰ ਫੋਨ ਕਰਦੀ ਰਹੀ, ਉਹ ਮੇਰੇ ਨਾਲ ਮਤਲਬ ਗੱਲਬਾਤ ਕਰਦੇ ਰਹੇ ਕਿ ਮੈਨੂੰ ਇੱਦਾਂ ਕੁਛ ਹੋਇਆ ਕਰਦਾ। ਬਸ ਲਾਸਟ ਕੋਲ ਮੈਨੂੰ 12 ਵਜੇ ਆਇਆ ਉਹਨਾਂ ਤੋਂ ਬਾਅਦ ਫਿਰ ਕੋਈ ਕੋਲ ਨਹੀਂ ਆਈ। ਬਸ ਮੈਨੂੰ ਇੱਦਾਂ ਕਹੀ ਗਈ ਕਿ ਮੈਨੂੰ ਨਾ ਬਸ ਕਾਹਲੀ ਪਿਆ ਕਰਦੀ, ਜੋ ਕੁਛ ਵੀ ਖਾਇਆ ਕਰਦਾ ਸਭ ਕੁਛ ਬਾਹਰ ਆਇਆ ਕਰਦਾ।
ਦੇ ਵਿੱਚ ਇੱਕ ਢਾਬੇ ਦੇ ਮਾਲਕ ਨੇ ਤਿੰਨ ਨੌਜਵਾਨਾਂ ਨੂੰ ਸਾਰੀ ਰਾਤ ਬੰਨ੍ਹ ਕੇ ਰੱਖਿਆ ਤੇ ਸਵੇਰੇ ਹੁੰਦਿਆਂ ਹੀ ਪੁਲਿਸ ਦੇ ਹਵਾਲੇ ਕਰ ਦਿੱਤਾ। ਇਲਜ਼ਾਮ ਨੇ ਕਿ ਜਦੋਂ ਇਹ ਨੌਜਵਾਨ ਹੋਟਲ 'ਚੋਂ ਖਾਣਾ ਖਾ ਕੇ ਨਿਕਲੇ ਤਾਂ ਨੇੜਲੇ ਹੋਟਲ ਦੀਆਂ ਪਾਰਕਿੰਗਾਂ ਦੇ ਵਿੱਚ ਖੜੀਆਂ ਗੱਡੀਆਂ ਦੇ ਨਾਲ ਛੇੜਛਾੜ ਕਰਨ ਲੱਗ ਪਏ। ਹੋਟਲ ਦੇ ਮਾਲਕ ਨੇ ਆਪਣੇ ਕਰਮਚਾਰੀਆਂ ਦੀ ਮਦਦ ਦੇ ਨਾਲ ਤਿੰਨੋਂ ਨੌਜਵਾਨਾਂ ਨੂੰ ਫੜ ਲਿਆ ਤੇ ਰਾਤ ਭਰ ਬੰਨ੍ਹ ਕੇ ਰੱਖਿਆ। ਸੂਚਨਾ ਮਿਲਣ ਤੇ ਡੇਰਾ ਪੁਲਿਸ ਨੇ ਪਹੁੰਚ ਕੇ ਮੁਲਜ਼ਮਾਂ ਦੇ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ।
इस गाड़ी में बढ़ गए बीच में, पता नहीं क्या क्या इसको कर रहे थे गाड़ी में घुस के। एक बंदा इनको बहुत बार बोला चले जाओ चले जाओ, ये नहीं गए इधर से। इनको ऐसे चाहिए कि 11 बजे के बाद बाइक पे बंदा कोई चाहिए नहीं हमारे इधर। मंदिर खुला होता है 10 बजे तक, 10 बजे के बाद बाइक वाला बंदा कोई नहीं चाहिए इधर। ये पंजाब के बंदे आ रहे हैं और शराब पी के इधर हुड़दंग मची मचाते हैं।
ਸਰ, ਮੇਰੇ ਕੋਈ ਰੂਪ ਨਹੀਂ ਹੈਗੀ ਚੋਰੀ 'ਚ।
ਹਾਂ, ਹਾਂਜੀ।
ਜਿਸ ਕੋ ਮਰਜ਼ੀ ਪਤਾ ਕਰ ਲੈਣਾ ਪਿੰਡ ਦੇ ਸਰਪੰਚ ਦੇ ਜਾਂ ਪੰਚ ਦੇ।
ਅੱਛਾ।
ਤੁਹਾਨੂੰ ਪਿੰਡੋਂ ਪਤਾ ਲੱਗ ਜੂਗਾ ਵੀ ਮੇਰਾ ਰਿਕਾਰਡ ਕਿੱਦਾਂ ਵਾ, ਕਿੰਨੀਆਂ ਮੈਂ ਚੋਰੀਆਂ ਕੀਤੀਆਂ ਪਹਿਲਾਂ।
ਅੱਛਾ।
ਲੁਧਿਆਣਾ ਦੇ ਮਾਡਲ ਟਾਊਨ 'ਚ ਸ਼ਰੇਆਮ ਗੁੰਡਾਗਰਦੀ ਵੇਖਣ ਨੂੰ ਮਿਲੀ। ਇੱਕ ਨੌਜਵਾਨ ਨੂੰ ਨਸ਼ਾ ਵੇਚਣ ਵਾਲੇ ਨੂੰ ਰੋਕਣਾ ਮਹਿੰਗਾ ਪਿਆ। ਬਦਮਾਸ਼ਾਂ ਨੇ ਨੌਜਵਾਨ ਤੇ ਸਾਥੀਆਂ ਸਮੇਤ ਹਮਲਾ ਕੀਤਾ, ਇੱਟਾਂ ਪੱਥਰਾਂ ਤੇ ਬੋਤਲਾਂ ਚਲਾਈਆਂ। ਹਮਲੇ ਦੌਰਾਨ ਕਈ ਗੱਡੀਆਂ ਵਿੱਚ ਨੁਕਸਾਨੀਆਂ ਗਈਆਂ ਨੇ। ਇੱਕ ਨੌਜਵਾਨ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਜਾਣਕਾਰੀ ਮੁਤਾਬਕ ਉਸ ਤੇ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ। ਉਧਰ ਪੁਲਿਸ ਨੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ।
ਜੀ, ਇਹ ਕੱਚ ਨਹੀਂ, ਇਹ ਪੈਟਰੋਲ ਬੰਬ ਬਣਾਏ ਹੋਏ ਸੀਗੇ ਜੀ ਇਹਨਾਂ ਨੇ ਬੀਅਰ ਦੀ ਬੋਤਲਾਂ ਦੇ ਛੋਟੀਆਂ ਦੇ, ਜਿਹੜੇ ਮਤਲਬ ਕਿ ਇੱਧਰੋਂ ਦੀ ਮੁੰਡੇ ਆਏ 60-70 ਜਣੇ, ਉਹਨਾਂ ਨੇ ਆਂਦੇ ਹੀ ਮਹੱਲੇ ਵਾਲਿਆਂ ਤੇ ਚਲਾਣੇ ਸ਼ੁਰੂ ਕਰਤੇ। ਜਿਹੜੇ ਮੁੰਡੇ ਇੱਥੇ ਇਹਨਾਂ ਨੂੰ ਕਹਿੰਦੇ ਵੀ ਸਾਡੇ ਨਸ਼ਾ ਨਹੀਂ ਵੇਚਣਾ, ਤੇ ਉਹਨਾਂ ਦੇ ਘਰ ਜਾ ਕੇ ਇੱਕ ਮੁੰਡੇ ਦੇ ਜੀ ਬਾਂਹ ਤੇ ਕਿਰਪਾਨ ਵੱਜੀ ਹੈ ਜੀ, ਇਹ ਉਹਨਾਂ ਦੇ ਮੰਮੀ ਆ ਜੀ। ਤੀਜੀ ਮੰਜ਼ਿਲ ਤੇ ਚੜ੍ਹ ਕੇ ਉਹ ਮੁੰਡੇ ਦੇ ਪਿੱਛੇ 10 ਜਣੇ ਜੀ ਉਹਦੇ ਕਿਰਪਾਨ ਮਾਰਨ ਗਏ ਤੇ ਅਸੀਂ ਉਹਨਾਂ ਨੂੰ ਰੋਕਦੇ ਹਾਂ ਤੇ ਉਹ ਸਾਡੇ ਤੇ ਹੈਵੀ ਹੁੰਦੇ ਆ ਜੀ। ਤੇ ਅਸੀਂ ਚਾਹਾਂਗੇ ਵੀ ਜੋ ਵੀ ਪੁਲਿਸ ਦੀ ਕਾਰਵਾਈ ਆ ਸਖਤ ਤੋਂ ਸਖਤ ਹੋਵੇ, ਇਸ ਮਹੱਲੇ ਦੇ ਵਿੱਚ ਇਹ ਗੰਦ ਖਤਮ ਹੋਵੇ ਜੀ, ਲੜਾਈਆਂ ਝਗੜਿਆਂ ਦਾ।
ਆਪਸ ਵਿੱਚ ਕਿਤੇ ਮੋਢਿਆਂ ਨਾਲ ਮੋਢਾ ਵੱਜਿਆ, ਉਸ ਤੋਂ ਇਹਨਾਂ ਦਾ ਕੰਮ ਵਧਿਆ, ਜਿਹੜੀ ਲੜਾਈ ਝਗੜਾ ਹੋਇਆ। ਕਾਫੀ ਮੈਂ ਦੇਖਿਆ ਹੋਇਆ ਵੀ ਇੱਟ ਵੱਟਾ ਖਿਲਰਿਆ ਹੋਇਆ, ਪਰ ਸਾਡੇ ਲੋਕ ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਨਾਲ ਖੜ੍ਹੇ, ਅਸੀਂ ਬਿਲਕੁਲ ਠੋਕ ਕੇ ਕਾਰਵਾਈ ਕਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਪਾਤੜਾਂ ਦੇ ਪਿੰਡ ਤਈਪੁਰ ਦੇ ਵਿੱਚ News18 ਦੀ ਖਬਰ ਦਾ ਅਸਰ ਹੋਇਆ। ਕਿਸਾਨਾਂ ਨੇ ਧਰਨੇ ਦੇ ਵਿੱਚ ਪਹੁੰਚੇ ਐਸਡੀਐਮ ਅਸ਼ੋਕ ਕੁਮਾਰ ਮੌਕੇ ਤੇ ਹੀ ਕਾਰਵਾਈ ਕੀਤੀ ਅਤੇ ਠੇਕੇਦਾਰ ਨੂੰ ਸੱਦਿਆ। ਘੱਗਰ ਦਰਿਆ ਤੋਂ ਪੁੱਟੀ ਮਿੱਟੀ ਮੁੜ ਪਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਕਿਹਾ ਹੈ ਕਿ ਬੰਨ ਨੂੰ ਫੌਰੀ ਤੌਰ ਤੇ ਮਜ਼ਬੂਤ ਕੀਤਾ ਜਾਵੇ ਤਾਂ ਜੋ ਕਿਸਾਨਾਂ ਅਤੇ ਸਥਾਨਕ ਵਾਸੀਆਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। News18 ਦੇ ਵੱਲੋਂ ਇਹ ਮਾਮਲਾ ਪ੍ਰਮੁੱਖਤਾ ਦੇ ਨਾਲ ਚੁੱਕੇ ਜਾਣ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਹਾਲਾਤ ਸੰਭਾਲਣ ਦੇ ਲਈ ਕਾਰਵਾਈ ਕੀਤੀ ਗਈ।
ਮੰਗਾਂ ਸੀਗੀਆਂ, ਮੈਂ ਪਹਿਲਾਂ 12 ਅਗਸਤ ਨੂੰ ਆਇਆ ਸੀਗਾ, ਉਹ ਸੇਮ ਮੰਗਾਂ ਇਹਨਾਂ ਦੀਆਂ ਦੁਬਾਰਾ ਤੋਂ ਨੇ, ਠੀਕ ਹੈ। ਇਹ ਨਹੀਂ ਕਿ ਕੰਮ 0% ਤੇ ਖੜਾ, ਕੰਮ 5-10% ਵਿੱਚੋਂ ਕੰਮ ਹੋਇਆ ਹੈਗਾ। ਤੇ ਮੈਂ ਮੌਕੇ ਤੇ ਬੁਲਾ ਕੇ ਦੋਨੇ ਮਹਿਕਮੇ, ਠੀਕ ਹੈ ਜੀ, ਨਹਿਰੀ ਵਿਭਾਗ ਪਲੱਸ ਨੈਸ਼ਨਲ ਹਾਈਵੇ, ਇਹਨਾਂ ਦਾ ਕੰਟਰੈਕਟਰ ਬੁਲਾ ਕੇ ਇਹਨਾਂ ਨੂੰ ਮੌਕੇ ਤੇ ਹਦਾਇਤ ਕੀਤੀ ਗਈ ਹੈਗੀ ਆ ਵੀ ਹੁਣੀ ਤੋਂ ਕੰਮ ਸ਼ੁਰੂ ਕਰਨਗੇ 24/7, ਜਦ ਤੱਕ ਕੰਮ ਨਹੀਂ ਮੁੱਕਦਾ ਇਹ ਕੰਮ ਲਗਾਤਾਰ ਕਰਦੇ ਹੀ ਰਹਿਣਗੇ। ਇਹ ਭਰੋਸਾ ਦਵਾਇਆ ਵੀ ਜਲਦੀ ਜਲਦੀ ਕੰਮ ਮੁਕੰਮਲ ਕਰਾ ਦਿੰਦੇ ਆ।
ਇਹ ਸਰ ਜਿਹੜੀ ਮਿੱਟੀ ਪਈ ਹੈ ਸਾਰੀ ਉਸੇ ਤਰੀਕੇ ਨਾਲ ਦੁਬਾਰਾ ਪਵਾਈ ਜਾਊਗੀ ਹੁਣ?
ਜਿਸ ਤਰ੍ਹਾਂ ਟੈਕਨੀਕਲੀ ਪੈਣੀ ਬਣਦੀ ਆ, ਸੱਡ ਲਾ ਕੇ ਜਾਲ ਪਵਾ ਕੇ ਉਸ ਤਰ੍ਹਾਂ ਕਰਾ ਕੇ ਦੇਣਗੇ ਜੀ, ਕਿਸੇ ਨੂੰ ਨੁਕਸਾਨ ਨਾ ਹੋਵੇ ਕਿਸੇ ਪਿੰਡ ਨੂੰ ਵੀ।
ਮੁੱਦਾ ਇਹ ਆ ਜੀ, ਪਿਛਲੇ 1 ਸਾਲ ਤੋਂ ਇਹਨਾਂ ਨੇ ਮਿੱਟੀ ਚੁੱਕ ਕੇ ਜਿਹੜਾ ਸਾਡਾ ਬੰਨ ਸਰਕਾਰੀ ਵੱਜਾ ਹੋਇਆ ਸੀ, ਜਿਹੜਾ ਪੰਜਾਂ ਪਿੰਡਾਂ ਨੂੰ ਔਰ ਖਨੌਰੀ ਨੂੰ ਜੋੜਦਾ, ਉਹ ਰਾਤ ਨੂੰ ਇਹਨਾਂ ਨੇ ਚੋਰੀ ਮਿੱਟੀ ਚੁੱਕ ਕੇ NHAI ਵਾਲਿਆਂ ਨੇ ਉੱਪਰ ਪਾ ਲਈ ਔਰ ਉਸ ਤੋਂ ਬਾਅਦ ਸਾਡਾ ਹੁਣ ਉਹ ਬੰਨ ਨਹੀਂ ਬਣਾ ਕੇ ਦੇ ਰਹੇ। ਇੱਕ ਸਾਲ ਤੋਂ ਅਸੀਂ ਇਹਨਾਂ ਦੇ ਤਰਲੇ ਕੱਢ ਰਹੇ ਹਾਂ। ਹਾਰ ਕੇ ਸਾਨੂੰ ਪੰਜਾਂ ਪਿੰਡਾਂ ਨੂੰ ਧਰਨਾ ਲਾਉਣਾ ਪਿਆ। ਅੱਜ 12ਵੇਂ ਦਿਨ 'ਚ ਧਰਨਾ ਜਿਹੜਾ ਸਾਡਾ ਉਹ ਸ਼ਾਮਲ ਹੈ।
ਮੌੜ ਮੰਡੀ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਸੀਵਰੇਜ ਦੀ ਸਮੱਸਿਆ ਦਾ ਹੱਲ ਕੀਤਾ ਗਿਆ। ਨਵੀਆਂ ਸੀਵਰੇਜ ਪਾਈਪਾਂ ਪਾਉਣ ਦੇ ਲਈ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਗੰਦੇ ਪਾਣੀ ਦੀ ਨਿਕਾਸੀ ਦੇ ਲਈ SPS ਦੇ ਵਿੱਚ ਸਪਲਾਈ ਦੇਣ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਵਿਧਾਇਕ ਸੁਖਬੀਰ ਸਿੰਘ ਮਾਈਸਰ ਖਾਨਾ ਉਦੋਂ ਉਦਘਾਟਨ ਕੀਤਾ, ਜਿੱਥੇ ਪਿੰਡ ਵਾਸੀਆਂ ਦੇ ਨਾਲ ਹੀ ਪ੍ਰਸ਼ਾਸਨ ਵੀ ਮੌਜੂਦ ਰਿਹਾ।
ਲਾਗਤ ਦੇ ਨਾਲ ਉਹ ਸਾਰੀਆਂ ਸੜਕਾਂ, ਬੱਸ ਅੱਡੇ ਦੇ ਰੋਡ, ਬੱਸ ਅੱਡਾ ਤੇ ਟੱਲਾ ਰੋਡ ਦਾ ਜਿਹੜਾ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਡਰ ਲੱਗ ਗਏ ਨੇ, ਜਲਦੀ ਸ਼ੁਰੂ ਕਰਕੇ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੇਗੀ।
ਇਹ ਪਾਣੀ ਉਹਦੇ ਵਿੱਚ ਮਿਕਸ ਆ ਰਿਹਾ ਸੀਵਰੇਜ ਦਾ।
ਹਾਂਜੀ, ਜਿਹੜਾ ਪਾਣੀ ਮਿਕਸ ਆ ਰਿਹਾ ਮੈਂ ਪਹਿਲਾਂ ਬੋਲ ਚੁੱਕਿਆ ਜੀ। 21 ਕਰੋੜ 91 ਲੱਖ ਰੁਪਏ ਦੀ ਅਗਲੇ ਮਹੀਨੇ ਦੀ 12 ਤਰੀਕ ਨੂੰ ਟੈਂਡਰ ਖੁੱਲ੍ਹ ਜਾਣੇ ਆ, ਪੈਸੇ ਮੌੜ ਮੰਡੀ ਦੇ ਖਾਤੇ 'ਚ ਆ ਗਏ ਨੇ। ਉਹ ਸਾਰੀਆਂ ਪਾਈਪਾਂ ਬਦਲਾਂਗੇ, ਬਦਲਣ ਤੋਂ ਬਾਅਦ ਦੇ ਵਿੱਚ ਪੀਣ ਵਾਲਾ ਪਾਣੀ ਮੰਡੀ ਵਾਸੀਆਂ ਨੂੰ ਮੁਹੱਈਆ ਕਰਾਵਾਂਗੇ।
ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਨੀ ਨੇ ਰਾਵੀ ਦਰਿਆ ਦੇ ਵਿੱਚ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ। ਇਸ ਦੌਰਾਨ ਡੀਸੀ ਨੇ ਰਾਵੀ ਦਰਿਆ ਦੇ ਨਾਲ ਲੱਗਦੇ ਕੁਝ ਪਿੰਡਾਂ ਦੇ ਲਈ ਅਲਰਟ ਜਾਰੀ ਕੀਤਾ ਹੈ ਅਤੇ ਉੱਥੇ ਉਹਨਾਂ ਪਿੰਡਾਂ ਅੰਦਰ ਟੀਮਾਂ ਵੀ ਤੈਨਾਤ ਕੀਤੀਆਂ ਨੇ। ਉਹਨਾਂ ਕਿਹਾ ਹੈ ਕਿ ਫਿਲਹਾਲ ਕਿਸੇ ਵੀ ਤਰ੍ਹਾਂ ਦੀ ਕੋਈ ਖਤਰੇ ਵਾਲੀ ਸਥਿਤੀ ਨਹੀਂ ਹੈ, ਪਰ ਉਹ ਕਿਸਾਨਾਂ ਨੂੰ ਅਪੀਲ ਕਰਦੇ ਨੇ ਕਿ ਕਿਸਾਨ ਕੁਝ ਦਿਨ ਦਰਿਆ ਪਾਰ ਖੇਤੀ ਕਰਨ ਨਾ ਜਾਣ।
ਜਿਹੜੀ ਚੰਗੀ ਗੱਲ ਇਹ ਹੈ ਕਿ ਹੁਣ ਊਝ ਰਿਵਰ ਦੇ ਵਿੱਚ ਜਿਹੜਾ ਡਿਸਚਾਰਜ ਹੈ, ਉਹ ਘਟ ਗਿਆ ਹੈਗਾ। ਸੋ ਜਿਹੜਾ ਇਹ ਇਫੈਕਟ ਰਹਿਣਾ ਹੈ, ਇਹ ਲਗਭਗ ਆਪਾਂ ਨੂੰ 2 ਦਿਨ ਅਲਰਟ ਤੇ ਰਹਿਣਾ ਹੈ। ਸੋ ਆਲਰੇਡੀ ਤੁਸੀਂ ਦੇਖ ਹੀ ਰਹੇ ਹੋ ਕਿ ਜਿਹੜਾ ਦਰਿਆ ਦਾ ਪੱਧਰ ਉਹ ਥੋੜਾ ਉੱਚਾ ਹੋ ਚੁੱਕਿਆ ਹੈ। ਸੋ ਕੁਝ ਪਿੰਡ ਅਸੀਂ ਆਇਡੈਂਟੀਫਾਈ ਕੀਤੇ ਸੀਗੇ ਜਿੱਥੇ ਅਸੀਂ ਅਲਰਟ ਤੇ ਰਹਾਂਗੇ। ਐਜ਼ ਸੱਚ ਕੋਈ ਖਦਸ਼ੇ ਵਾਲੀ ਗੱਲ ਨਹੀਂ ਹੈਗੀ, ਬਟ ਅਲਰਟ ਰਹਿਣਾ ਬਹੁਤ ਜ਼ਰੂਰੀ ਹੈਗਾ। ਉਹਦੇ ਲਈ ਅਸੀਂ ਆਪਣੀ ਜਿਹੜੀ ਟੀਮ ਹੈਗੀ ਹੈ, ਉਹ ਕੱਲ ਰਾਤ ਤੋਂ ਹੀ ਇੱਥੇ ਡਿਪਲੋਏ ਕੀਤੀ ਹੋਈ ਸੀਗੀ।
ਬਠਿੰਡਾ ਦੇ ਨਿਰਵਾਣਾ ਬਸਤੀ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸੀਵਰੇਜ ਦੇ ਗੰਦੇ ਪਾਣੀ ਤੋਂ ਜੂਝਣਾ ਪੈ ਰਿਹਾ ਹੈ। ਹਾਲਾਤ ਇਹੋ ਜਿਹੇ ਨੇ ਕਿ ਗੰਦਾ ਪਾਣੀ ਘਰ ਦੇ ਅੰਦਰ ਤੱਕ ਵੜ ਜਾਂਦਾ ਹੈ, ਜਿਸ ਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ। ਮਜਬੂਰ ਹੋ ਕੇ ਲੋਕਾਂ ਨੇ ਮਾਸਕ ਪਾ ਕੇ ਘੁੰਮਣਾ ਪੈ ਰਿਹਾ ਹੈ। ਨਗਰ ਨਿਗਮ ਦਾ ਕੋਈ ਵੀ ਕਰਮਚਾਰੀ ਉਹਨਾਂ ਦੀ ਸਾਰ ਲੈਣ ਲਈ ਨਹੀਂ ਪਹੁੰਚ ਰਿਹਾ।
ਅਸੀਂ ਖੇਲ ਨਹੀਂ ਪਾਉਂਦੇ, ਬਹੁਤ ਗੰਦਾ ਨਾਲੀ ਹੈ, ਇੱਧਰ ਤੋਂ ਆ ਰਿਹਾ, ਕੀੜੇ ਹੋਏ ਪਏ ਹੈ, ਬਹੁਤ ਬਿਮਾਰੀ ਹੋਈ ਪਈ ਹੈ। ਘਰੇ ਵਿੱਚ ਕੀੜੇ ਕੀੜੇ ਫੈਲ ਰਹੇ ਹੈ ਪੂਰੇ, ਗੰਦਾ ਪਾਣੀ ਆਉਂਦਾ ਰਹਿੰਦਾ ਹਮੇਸ਼ਾ।
इस गली का बुरा हाल हुआ पड़ा एक महीने से। इतना कंप्लेंट लिखा के आए, कोई नहीं देखने आता है। ना पानी वाला आता है, ना सीवर साफ करने आता है, ना कोई कूड़ा वाला आता है और कंप्लेंट करने भी जाता है तो नहीं आता है कोई।
इसमें पानी बहुत भरता है जी। बीमार हम बीमार पड़ गया ये पानी कारण से, बहुत बदबू देता है घर से, बच्चे उच्चे सब बीमार पड़ गया है।